ਹੁਣ ਦੀ ਕਬੱਡੀ ਦੇ ਵਿੱਚ ਕੈਮੀਕਲ ਯੂਜ਼ ਹੋਣ ਲੱਗ ਗਿਆ, ਜਿਹਨੂੰ ਆਪਾਂ ਸਟੀਰੋਇਡ ਕਹਿ ਦਿੰਦੇ ਆ। ਉਸ ਟਾਈਮ ਦੀ ਕਬੱਡੀ ਬਿਲਕੁਲ ਸਾਫ਼ ਸੀ।
ਉਸ ਟਾਈਮ ਅਸੀਂ ਇਕੱਠੇ ਹੀ ਰਹੇ ਹਾਂ, ਇਕੱਠੇ ਸਮਰਾਲੇ ਕੈਂਪ ਲਾਇਆ ਹੁੰਦਾ ਸੀਗਾ।
ਅੱਛਾ ਜੀ।
ਇਹ ਕਦੇ ਗੱਲ ਵੀ ਨਹੀਂ ਕਰਦੇ ਹੁੰਦੇ ਸੀ ਦਵਾਈ ਦੀ। ਅਸੀਂ ਤਾਂ ਚੱਲ ਜੂਨੀਅਰ ਸੀਗੇ।
ਅੱਛਾ।
ਅੰਗਰੇਜ਼ ਭਿੰਦਰ ਹੋਣੀ, ਇਹ ਭੀਮਾ ਹੁੰਦਾ ਸੀ, ਬਿੱਟੂ, ਕੈਂਪ ਲਾਇਆ ਹੁੰਦਾ ਸੀਗਾ। ਗਰਮੀਆਂ 'ਚ ਕੈਂਪ ਲਾਉਣਾ, ਸਿਆਲ 'ਚ ਖੇਡਣਾ।
ਓਕੇ।
ਕਦੇ ਗੱਲ ਵੀ ਨਹੀਂ ਕਰਦੇ। ਹੁਣ ਤਾਂ ਮੁੰਡੇ ਜੇ ਕੈਂਪਾਂ 'ਚ ਗੱਲ ਕਰਦੇ ਨੇ, ਇਹ ਪੁੱਛਦੇ ਨੇ ਵੀ ਡੱਬਾ ਪਾਊਡਰ ਦਾ ਕਿਹੜੀ ਕੰਪਨੀ ਦਾ ਖਾਣਾ।
ਨਹੀਂ, ਇਹ ਲੀਗਲ ਹੈ, ਇਹ ਕਰ ਸਕਦੇ ਨੇ, ਸਟੀਰੋਇਡਸ ਲੈ ਸਕਦੇ?
ਕਰਨ ਨੂੰ ਕਰੀ ਜਾ, ਇੱਥੇ ਆਪਣੇ ਇੰਡੀਆ 'ਚ, ਪੰਜਾਬ 'ਚ ਕਿਹੜਾ ਪੁੱਛਦਾ, ਪਰ ਉਹ ਆਪਦਾ ਨੁਕਸਾਨ ਆਪਦਾ ਕਰ ਰਹੇ ਨੇ।
ਇੱਕ ਚੀਜ਼ ਬੜੀ ਦੇਖੀ ਹੈ, ਇੱਕ ਟੂਰਨਾਮੈਂਟ ਤੇ ਗਏ ਅਸੀਂ, ਟੂਰਨਾਮੈਂਟ ਚੱਲ ਰਿਹਾ, ਉੱਥੇ ਨਾ ਖੇਤ ਜਿਹੜੇ ਸੀਗੇ ਨਾਲ, ਉੱਥੇ ਵੱਟਾਂ ਤੇ ਸਰਿੰਜਾਂ ਹੀ ਸਰਿੰਜਾਂ ਪਈਆਂ।
ਹਾਂਜੀ, ਹਾਂਜੀ, ਇਹ ਤਾਂ ਬਹੁਤ ਵੀਡੀਓ ਆਈਆਂ ਨੇ ਜੀ।
ਉਹ ਕੀ ਆ ਉਹ?
ਉਹ ਇੱਕ ਦੋ ਟੀਕੇ ਨੇ ਮੌਕੇ ਵਾਲੇ, ਇਹ ਲੋਕ ਬਲਦਾਂ ਦੇ ਵੀ ਲਾਉਂਦੇ ਨੇ।
ਅੱਛਾ ਜੀ।
ਉਹਦੇ ਵਿੱਚ ਮੈਂ ਤੈਨੂੰ ਦੱਸ ਤੁਹਾਨੂੰ ਦੱਸਦਾ, ਮੈਂ ਵੀ ਲਾ ਕੇ ਦੇਖਿਆ ਹੋਇਆ ਉਹ।
ਅੱਛਾ ਜੀ।
ਉਹ ਕੀ ਕਰਦਾ, ਜਦ ਆਪਾਂ ਟੀਕਾ ਲਾ ਲੈਂਦੇ ਆ, ਉਹ ਸਰੀਰ ਨੂੰ ਗਰਮੀ ਲਿਆ ਦਿੰਦਾ। ਜਿਹੜਾ ਦਿਲ ਦਾ ਬਲੱਡ ਆ, ਜਿਵੇਂ ਇੰਜਣ ਪੰਪ ਨਾਰਮਲ ਮਾਰਦਾ, ਉਹ ਤੇਜ਼ ਮਾਰ ਕੇ ਸਰੀਰ ਨੂੰ ਗਰਮ ਕਰ ਦਿੰਦਾ ਹੈ।
ਅੱਛਾ।
ਉਹਦੇ ਵਿੱਚ ਕੁਛ ਨਹੀਂ, ਗਰਮੀ ਆ ਜਾਂਦੀ ਆ, ਥੋੜ੍ਹਾ ਜਿਹਾ ਬੰਦਾ ਦਲੇਰ ਹੋ ਜਾਂਦਾ, ਪਰ ਉਹਦੇ ਨਾਲ ਕੌਡੀ ਨਹੀਂ ਪੈਂਦੀ। ਉਹਦੇ ਨਾਲ ਗਰਮੀ ਜੀ ਆ ਕੇ ਮਤਲਬ ਖੁੱਲ੍ਹ ਜਿਹਾ ਜਾਂਦਾ ਬੰਦਾ। ਮੈਂ ਆਪ ਲਾ ਕੇ ਦੇਖਿਆ ਨੇ ਇੱਕ ਸਾਲ।
ਅੱਛਾ, ਤੁਸੀਂ ਉਹ ਇੱਕ ਵਾਰ?
ਮੈਂ ਉਹ ਦੋ ਹਜ਼ਾਰ ਅੱਠ ਚ ਲਾਇਆ ਸੀ। ਸਾਡੇ ਹੈਗਾ ਪਿੰਡ 'ਚ ਇੱਕ ਮਾਰਥੀ, ਉਹਨੇ ਲਵਾਇਆ ਸੀ ਸਾਡੇ ਉੱਥੇ।
ਅੱਛਾ ਜੀ।
ਫਿਰ ਡੋਪ ਟੈਸਟ ਹੋ ਕੇ ਸਖਤੀ ਕਰਤੀ।
ਅੱਛਾ ਜੀ।
ਮੇਰੇ ਨਾਲ ਉੱਥੇ ਉਹਨਾਂ ਦੇ ਵੀ ਦੱਸਦਾ ਨਾਂ ਜਿਹੜੇ ਖੇਡੇ ਸੀ, ਬਾਰਾਂ ਕੱਪ ਹੋਏ ਸੀ ਦੋ ਹਜ਼ਾਰ ਅੱਠ 'ਚ, ਅਸੀਂ ਅੱਠ ਕੱਪ ਜਿੱਤੇ,
ਅੱਛਾ ਜੀ।
ਰਿਕਾਰਡ ਹੀ ਤੋੜਤਾ ਸੀ। ਜਦ ਸਾਡੀ ਟੀਮ ਜਾਂਦੀ ਸੀਗੀ, ਜਿਹੜਾ ਸਾਡਾ ਸੀਗਾ ਸਪਾਂਸਰ ਲੈਂਬਰ ਸਿੰਘ ਲੱਦੜ ਤੇ ਮੇਲਾ, ਕਮੈਂਟੇਟਰ ਪਹਿਲਾਂ ਹੀ ਕਹਿੰਦਾ ਸੀਗਾ ਵੀ ਲੈਂਬਰ ਸਿੰਘ ਆ ਗਿਆ, ਦੇਖਦਾ ਸਿੱਧਾ ਵੀ ਕੱਪ ਕਿੱਥੇ ਪਿਆ, ਵੀ ਚੱਕ ਕੇ ਗੱਡੀ 'ਚ ਰੱਖ ਲਓ ਭਾਈ, ਟੀਮ ਨੇ ਤਾਂ ਹਰਨਾ ਹੀ ਨਹੀਂ।
ਅੱਛਾ ਜੀ। ਅੱਛਾ।
ਅੱਛਾ ਜੀ।
ਰਿਕਾਰਡਿੰਗ ਵੀ ਹੈਗੀ ਹਾਲੇ ਉੱਥੇ, ਕਿਉਂਕਿ ਟੀਮ ਇੰਨੀ ਤਕੜੀ ਸੀ। ਤੇ ਉਹਦੇ ਵਿੱਚ ਉਹਦੇ ਵਿੱਚ ਮੈਂ ਸਟੀਰੋਇਡ ਵੀ ਕੀਤੀ ਸੀਗੀ, ਐਵੇਂ ਕਹਿ ਦਈਏ, ਕਿਉਂਕਿ ਮੇਰਾ ਜਦ ਛੱਡਣ ਦਾ ਟਾਈਮ ਆ ਗਿਆ ਸੀ ਕਬੱਡੀ, ਨਵੇਂ ਮੁੰਡੇ ਇੰਨੇ ਹਾਈ ਸਪੀਡ ਹੋ ਗਏ ਸੀ ਬਹੁਤ।
ਕਿੰਨੀ ਉਮਰ ਸੀ ਉਦੋਂ ਦੱਸੀ ਤੁਸੀਂ?
ਉਦੋਂ ਹੁਣ ਤੁਸੀਂ ਦੇਖ ਲਓ ਦੋ ਹਜ਼ਾਰ ਅੱਠ ਤੇ ਤਿਹੱਤਰ ਦਾ ਡੇਟ ਆਫ ਬਰਥ ਆ, ਉਹਨਾਂ ਘਟਾਓ ਕਰ ਲਓ ਇੱਕ ਸਾਲ ਦੀ।
ਪੈਂਤੀ ਕੁ ਸਾਲ ਦੀ।
ਮਤਲਬ ਮੈਂ ਇਹ
ਕਿੰਨਾ ਸਮਾਂ ਯੂਜ਼ ਲਿਆ ਤੁਸੀਂ?
ਵੀਹ ਸਾਲ ਦਾ ਖੇਡਣ ਲੱਗਿਆ, ਪੈਂਤੀ ਸਾਲ ਚ ਕਬੱਡੀ ਮਤਲਬ ਛੱਡਣੀ।
ਉਹ ਨਹੀਂ, ਮਨ ਚ ਕੀ ਆਇਆ ਸੀ ਵੀ ਮੈਂ ਇੱਕ ਵਾਰ ਕਰਕੇ ਦੇਖਾਂ ਇਹਨੂੰ?
ਮੈਂ ਜਦ ਇੱਥੇ ਲੋਕਲ ਖੇਡਦੇ ਹੁੰਦੇ ਸੀ ਅਸੀਂ ਮੈਚ, ਉਹ ਜਦ ਮੈਂ ਕੌਡੀ ਪਾਉਣ ਜਾਂਦਾ ਸੀ, ਜਿਹੜੀ ਜਦ ਕੌਡੀ ਸੀ ਪਹਿਲਾਂ, ਉਹ 'ਚ ਤਾਂ ਬੰਦੇ ਜ਼ੋਰ ਨਾਲ ਖੇਡਦੇ ਸੀਗੇ, ਜ਼ੋਰ ਨਾਲ ਹੀ ਲੈ ਕੇ ਆਉਣਾ। ਉਹ ਸਾਲ ਦੋ ਸਾਲ ਦੇ ਵਿੱਚ ਅਸੀਂ ਹਲੇ ਖੜਾ ਹੋਣਾ, ਕਦੇ ਕੋਈ ਪੁੱਠੀ ਮਾਰ ਦਿਆ ਕਰੇ, ਮਤਲਬ ਐਂ ਪੁੱਠਾ ਹੋ ਕੇ ਜਾਫੀ, ਕਦੇ ਕੋਈ ਗੁੱਟ ਨੂੰ ਫੜ ਕੇ ਗੁੱਟ ਨੂੰ ਕੈਂਚੀ ਲਾ ਦਿਆ ਕਰੇ।
ਅੱਛਾ। ਅੱਛਾ।
ਮਤਲਬ ਇੰਨੀ ਨਿਆਣ ਜਿਹੜੇ ਸਾਤੋਂ ਜੂਨੀਅਰ ਸੀ, ਨਵੇਂ ਸੀ, ਵੀ ਸਾਡਾ ਅਸੀਂ ਦੇਖੀ ਜਾਈਏ ਵੀ ਕਬੱਡੀ ਤਾਂ ਅਸੀਂ ਵੀ ਖੇਡੀ ਆ ਕਰੀਏ, ਇੰਨੀ ਸਪੀਡ ਕਿਵੇਂ ਆ ਗਈ, ਹਲੇ ਤਾਂ ਛੇ ਮਹੀਨੇ ਹੋਏ ਨੇ ਇਹਨੂੰ ਖੇਡਣ ਲੱਗੇ ਨੂੰ।
ਫਿਰ ਪਤਾ ਕੀਤਾ ਵੀ ਉਹ ਕਹਿੰਦੇ ਵੀ ਇਹ ਤਾਂ ਕੋਈ ਦਵਾਈ ਬੂਟੀ ਲੈਂਦੇ ਨੇ। ਚਲੋ ਕਰਦੇ ਕਰਾਉਂਦੇ ਛੇ ਮਹੀਨੇ ਇੱਥੇ ਅਸੀਂ ਖੇਡੇ, ਜਾਂ ਬਾਹਰ ਜਾਣਾ ਸੀ, ਮੈਂ ਕਿਹਾ ਚਲੋ ਆਪਾਂ ਵੀ ਦੇਖ ਲਓ ਵੀ ਕਰਕੇ ਕੀ ਚੀਜ਼ ਹੈ ਇਹ 'ਚ। ਉਹਦੇ ਵਿੱਚ ਮਸਲ ਫੁੱਲ ਗਏ ਸੀਗੇ, ਪਰ ਕੌਡੀ ਤਾਂ ਦਿਮਾਗ ਨਾਲ ਹੀ ਖੇਡਣੀ ਆ, ਟੀਕੇ ਟੂਕੇ ਜਿੰਨੇ ਮਰਜ਼ੀ ਲਾਓ, ਉਹਦਾ ਕੋਈ ਬਾਹਲਾ ਨਹੀਂ, ਸਰੀਰ ਅੱਪ ਹੋ ਜਾਂਦਾ ਉਹਦੇ ਨਾਲ। ਕਈ ਕਿ ਟੀਕੇ ਸਾਰੀ ਦਿਹਾੜੀ ਲਾਉਂਦੇ ਰਹਿੰਦੇ ਨੇ, ਜੱਫਾ ਇੱਕੇ ਲੱਗਦਾ।